ਮੇਰਾ ਇੰਟਰਵਿਊ ਵੀ ਲੈਣਾ ਤੁਸੀਂ।
ਸਮੂਹ Nagpur ਦੀ ਸੰਗਤ ਵੱਲੋਂ ਦੇਸ਼ ਵਿਦੇਸ਼ਾਂ ਵਿੱਚ ਬੈਠੀ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Nagpur ਵਿਖੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੇ ਬਾਹਰ ਹਾਂ, ਜਿੱਥੇ ਪਿਛਲੇ 4 ਦਿਨਾਂ ਤੋਂ SIKHI ਲਹਿਰ ਨੂੰ ਸਮਰਪਿਤ ਪ੍ਰੋਗਰਾਮ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੁਆਰਾ ਚਲਾਏ ਗਏ ਇਸ ਪ੍ਰੋਜੈਕਟ ਨੂੰ ਲੈ ਕੇ ਸਿੰਘ ਸਾਡੇ ਕੋਲ ਆਏ ਤੇ Nagpur ਦੀ ਸੰਗਤ ਦੇ ਇਸ ਬਾਰੇ ਕੀ ਵਿਚਾਰ ਨੇ, ਆਓ ਮਿਲਦੇ ਹਾਂ ਕੋਈ ਸੰਗਤ ਦੇ ਸੱਜਣਾਂ ਨੂੰ। ਸਾਡੇ ਨਾਲ ਹੈਗੇ ਨੇ ਸਰਦਾਰ ਮਲਕੀਤ ਸਿੰਘ ਬਾਲ। ਸਰਦਾਰ ਮਲਕੀਤ ਸਿੰਘ ਬਾਲ ਜੀ, ਤੁਹਾਡੇ ਇਸ ਪ੍ਰੋਗਰਾਮ ਬਾਰੇ ਕੀ ਵਿਚਾਰ ਨੇ, ਤੁਸੀਂ ਸੰਗਤ ਦੇ ਨਾਲ ਸ਼ੇਅਰ ਕਰੋ ਜੀ।
ਇਹ ਗੁਰਮਤਿ SIKHI ਲਹਿਰ ਦਾ ਬਹੁਤ ਹੀ ਵਧੀਆ ਪ੍ਰੋਗਰਾਮ ਆ। ਇਹ ਤੇ ਹਰ ਜਗ੍ਹਾ ਸੰਗਤ ਨੂੰ ਰਲ ਮਿਲ ਕੇ ਕਰਾਉਣਾ ਚਾਹੀਦਾ। ਇਹ ਨਿਰੋਲ ਗੁਰਮਤਿ ਦੀ ਗੱਲ ਆ ਜਿਹੜੀ ਅੱਜ ਸਾਡੇ ਤੋਂ ਵਿਸਰਦੀ ਜਾ ਰਹੀ ਆ। ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਚਾਰ, ਗੁਰਮਤਿ ਜਿਹੜੇ ਗੁਰੂ ਨਾਨਕ ਦਾ ਸਿਧਾਂਤ ਸਾਡੇ ਕੋਲ ਛੁੱਟਦਾ ਜਾ ਰਿਹਾ, ਵਿਸਰਦਾ ਜਾ ਰਿਹਾ। ਇਹਨਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਕੋਟੀ ਧੰਨਵਾਦ ਕਰਦੇ ਹਾਂ ਜਿਹੜੇ SIKHI ਲਹਿਰ ਨੂੰ ਲੈ ਕੇ ਚੱਲੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ ਕੁਝ ਨੌਜਵਾਨ ਵੀਰਾਂ ਤੋਂ ਵੀ ਪੁੱਛਦੇ ਹਾਂ ਵੀ ਉਹਨਾਂ ਦੇ SIKHI ਲਹਿਰ ਨੂੰ ਲੈ ਕੇ ਕੀ ਵਿਚਾਰ ਹਨ। ਸਾਡੇ ਨਾਲ ਇੱਕ ਵੀਰ ਹਨ ਇੱਥੇ ਤੇ ਉਹ ਦੱਸਣਗੇ ਉਹਨਾਂ ਦੇ ਕਿਸ ਤਰ੍ਹਾਂ ਦੇ ਵਿਚਾਰ ਨੇ SIKHI ਲਹਿਰ ਨੂੰ ਸਮਰਪਿਤ। ਵੀਰ ਜੀ, ਤੁਸੀਂ ਦੱਸੋ ਜੀ SIKHI ਲਹਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ SIKHI ਲਹਿਰ ਆ ਜੋ ਮਿਸ਼ਨਰੀ ਕਾਲਜ ਦੇ ਪ੍ਰਬੰਧਕ ਸਾਹਿਬ ਸਰਦਾਰ ਗੁਰਬਚਨ ਸਿੰਘ ਜੀ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਬਹੁਤ ਵਧੀਆ। ਮਹਾਰਾਜ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ, ਸਿੱਖ ਕੌਮ ਹਮੇਸ਼ਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਬਾਰੇ ਸੋਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਵਿਚਾਰਾਂ Nagpur ਦੀ ਸੰਗਤ ਦੀਆਂ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ Nagpur ਦੀ ਸੰਗਤ ਦੇ, ਜਿਨ੍ਹਾਂ ਨੇ ਸਾਨੂੰ ਸਹਿਯੋਗ ਬਖਸ਼ਿਸ਼ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਾਲਿਆਂ ਦੇ, ਜਿਨ੍ਹਾਂ ਨੇ ਸਿੱਖ ਲਹਿਰ ਨੂੰ ਚਲਾ ਕੇ Nagpur ਵੱਲ ਆਪਣੇ ਪੈਰ ਸਾਡੇ ਕੋਲ ਲੈ ਕੇ ਆਏ। ਹੁਣ ਪੁੱਛਦੇ ਹਾਂ ਜੀ, ਗੁਰਦੁਆਰਾ ਗੁਰੂ ਨਾਨਕ ਦਰਬਾਰ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਉਜਾਗਰ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਦੇ SIKHI ਲਹਿਰ ਦੇ ਬਾਰੇ ਕੀ ਵਿਚਾਰ ਹਨ? ਸਰਦਾਰ ਉਜਾਗਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਸੋਹਣਾ ਉਪਰਾਲਾ ਹੈ, ਕਿਉਂਕਿ ਸਿੱਖ ਲਹਿਰ ਜਿਹੜੀ ਚਲਾਈ ਗਈ ਹੈ ਗੁਰਮਤਿ ਗਿਆਨ ਮਿਸ਼ਨ ਵੱਲੋਂ ਅਤੇ ਗੁਰੂ ਨਾਨਕ ਦਰਬਾਰ ਕਮੇਟੀ ਤੇ ਸੰਗਤ ਨੇ ਵੱਡਾ ਉਪਰਾਲਾ ਕੀਤਾ ਹੈ। ਇਸ ਦੇ ਵਿੱਚ ਸਾਰੀ ਸੰਗਤ ਨੂੰ ਵਹਿਮਾਂ ਭਰਮਾਂ ਨੂੰ ਛੱਡਣਾ ਹੈ, ਡੇਰੇਦਾਰਾਂ ਨੂੰ ਛੱਡਣਾ ਹੈ ਔਰ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਦੀ ਜੋ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਹੈ। ਇਸ ਦੇ ਉੱਤੇ ਹੀ ਸਾਰਾ ਜ਼ੋਰ ਦਿੱਤਾ ਗਿਆ ਹੈ ਔਰ ਇਹ ਸਾਰੇ ਸੰਸਾਰ ਦੇ ਵਾਸਤੇ ਜੋ ਗੁਰਬਾਣੀ ਹੈ ਉਹ ਸਾਰੇ ਸੰਸਾਰ ਦੀ ਸਾਂਝੀ ਹੈ। ਸਾਰੀ ਦੁਨੀਆ ਇਸ ਦਾ ਲਾਭ ਲੈ ਸਕਦੀ ਹੈ। ਸਾਰੀ ਦੁਨੀਆ ਇਸ ਦੀ ਵਿਚਾਰਧਾਰਾ ਨਾਲ ਚੱਲੇ ਤਾਂ ਸਾਰਾ ਭਾਈਚਾਰਾ ਜੋ ਹੈ ਉਹ ਇੱਕ ਹੋ ਸਕਦਾ ਹੈ ਤੇ ਸਾਰਿਆਂ ਨੂੰ ਅਨੰਤ ਸੁੱਖ ਪ੍ਰਾਪਤ ਹੋ ਸਕਦੇ ਹਨ। ਇਹ ਇਤਨਾ ਹੀ ਇਸ ਦੇ ਉੱਤੇ ਵਧਾਈ ਦਿੰਦਾ ਹਾਂ ਮੈਂ ਸਿੱਖ ਲਹਿਰ ਮਰਿਆਦਾ, ਸਿੱਖ ਲਹਿਰ ਚਲਾਈ ਜਿਹੜੀ ਚਲਾਈ ਹੈ ਔਰ ਗੁਰਮਤਿ ਗਿਆਨ ਮਿਸ਼ਨ ਕਾਲਜ ਨੂੰ ਜੋ ਇਹ ਸੇਵਾ ਬੜੇ ਉਦਮ ਨਾਲ ਤੇ ਬੜੇ ਚਾਅ ਨਾਲ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ Nagpur ਦੀ ਸੰਗਤ ਨੇ SIKHI ਲਹਿਰ ਤੋਂ ਲਾਹਾ ਲਿਆ ਹੈ, ਅਗਰ ਤੁਸੀਂ ਲਾਹਾ ਲੈਣਾ ਚਾਹੁੰਦੇ ਹੋ SIKHI ਲਹਿਰ ਤੋਂ ਤਾਂ ਸਾਡੀ ਵੈਬਸਾਈਟ ਦੇ ਉੱਤੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੇ ਉੱਤੇ ਆਓ ਤੇ ਨਾਲ ਹੀ ਸਾਨੂੰ ਫੇਸਬੁੱਕ ਦੇ ਉੱਤੇ ਕਦੇ ਵੀ ਮਿਲ ਸਕਦੇ ਹੋ। ਅਸੀਂ ਤੁਹਾਡੀ ਵਿਚਾਰਾਂ ਦੀ ਉਡੀਕ ਵਿੱਚ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।